ਹੇ ਭਾਈ, ਤੂੰ ਗੁਰਮੁਖ ਬਣ ਕੇ ਨਿਰੰਕਾਰ ਦਾ ਕਰਤਾਰ ਅਕਾਲ ਪੁਰਖ ਭਾਈ ਗੁਰੂ ਦੀ ਸ਼ਰਨ ਵਿੱਚ ਆ ਕੇ ਰੱਬ ਦਾ ਨਾਮ ਜਪਣਾ ਕਰ, ਨਾਲ ਤੇਰਾ ਜੀਵਨ ਸਫਲਾ ਬਣੇਗਾ ਜੀ। ਧਿਆਈਐ। ਆਖਰੀ ਬੰਦ ਗੁਰੂ ਸਾਹਿਬ ਜੀ ਦੇ ਸ਼ਲੋਕ ਦਾ, ਇਹ ਸ਼ਬਦ ਦਾ ਕਿ ਭਾਈ ਹੇ ਗੁਰੂ ਦੇ ਪਿਆਰ ਵਾਲਿਆ, ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਜੋ ਸਾਰੇ ਜੀਆਂ ਦਾ ਆਧਾਰ ਹੈ। ਜੋ ਪਰਮਾਤਮਾ ਸਭ ਦੀ ਪਾਲਣਾ ਕਰਦਾ ਹੈ, ਸਭ ਨੂੰ ਸੰਭਾਲ ਕੇ ਰੱਖਦਾ ਹੈ ਨਾਮ ਰੂਪੀ ਧਨ ਨਾਲ। ਤੂੰ ਬਾਰ ਬਾਰ ਆਪਣੇ ਮਨ ਨਾਮ ਨਾਲ ਜੋੜ, ਨਾਮ ਦੀ ਕਮਾਈ ਕਰ। ਗੁਰ ਸਤਿਗੁਰ ਕਾ ਜੋ ਸਿੱਖ ਖਾਈ, ਸੋ ਪਲ ਉਠ ਨਾਮ ਧਿਆਵ, ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਨਹਾਵੇ, ਉਪਦੇਸ਼ ਗੁਰੂ ਹਰ ਜਾਪੇ, ਸਭ ਕਿਲਬਿਖ ਦੋਖ ਪਾਪ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦੇ ਉਂਦਰ ਨਾਮ ਧਿਆਵੇ। ਜੋ ਸਾਸ ਗਿਰਾਸ ਹੈ ਹਰ ਹਰ, ਸੋ ਗੁਰ ਸੇ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰ ਸੇ ਗੁਰੂ ਉਪਦੇਸ਼ ਸੁਣਾਵੇ। ਜਨ ਨਾਨਕ ਧੂੜ ਕੀ ਜੋ ਆਪ ਜਪੇ, ਅਵਰਾ ਨਾਮ ਜਪਾਏ। ਭਾਈ ਆਪ ਧਨਾਢ ਹੋ, ਧੰਨਤਾ ਦੇ ਹੋ, ਨਾਮ ਜਪਣ ਵਾਲੀਆਂ ਰੂਹਾਂ ਗੁਰੂ ਦੀਆਂ ਖੁਸ਼ੀਆਂ ਮਾਣਦੀਆਂ ਨੇ, ਗੁਰੂ ਸਾਹਿਬ ਨਮਸਕਾਰ ਕਰਦੇ ਨੇ, ਉਹਨਾਂ ਬਲਿਹਾਰ ਜਾਂਦੇ ਨੇ। ਫਿਰ ਗੁਰੂ ਪਿਆਰ ਉਹਨਾਂ ਦੇ ਬੋਲ ਕਿਉਂ ਨਹੀਂ ਪੂਰੇ ਹੋਣਗੇ? ਸੱਚ ਹੋਣ ਪਰਤੇ ਪ੍ਰਭ ਜੀ ਵਸੈ ਸਾਧ ਕੀ ਰਸਨਾ, ਸਾਧ ਕਾ ਜਿਹੜਾ ਬਚਨ ਸਦਾ ਅਟਲ, ਵੀ ਸਾਧ ਦਾ ਬਚਨ ਗੁਰਸਿੱਖ ਬਚਨ ਦਾ ਬਿਲਕੁਲ ਸੱਚ ਹੁੰਦਾ ਹੈ। ਸੰਗਤੀ ਰੂਪੀ ਨਾਮ ਜਪਿਆ ਹਮੇਸ਼ਾ ਸੱਚ ਨਾਲ ਜੋੜਦਾ ਹੈ। ਪਰਮਾਤਮਾ ਵਸਦਾ ਸੰਗਤਾਂ ਵਿੱਚ, ਪਰਮਾਤਮਾ ਵਸਦਾ ਹੈ ਗੁਰੂ ਪਿਆਰਿਓ ਸੰਤਾਂ ਦੇ ਰਸਨਾ ਤੇ, ਪਰਮਾਤਮਾ ਵਸਦਾ ਹਰ ਜੀ ਦੇ ਅੰਦਰ। ਇਸ ਮਹਿਸੂਸ ਕਰਨ ਵਾਸਤੇ ਗੁਰੂ ਵਾਲਾ ਬਣਨਾ ਜ਼ਰੂਰੀ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ, ਮਨ ਦੀ ਮੱਤ ਨੂੰ ਤਿਆਗਣਾ, ਲਾਹਾ ਲੈਣਾ ਜ਼ਰੂਰੀ ਹੈ। ਨਾਮ ਆਪਾਂ ਜਪੀਏ। ਮਹਾਰਾਜ ਕਹਿੰਦੇ ਨਾਮ ਜਪੋ, ਨਾਨਕ ਨਾਮ ਧਿਆਈਏ, ਸਭਨਾ ਜੀਆਂ ਕਾ ਆਧਾਰ। ਕੁਝ ਪਲ ਆਪਾਂ ਨਾਮ ਸਿਮਰ ਕੇ ਧੰਨ ਗੁਰੂ ਮਹਾਰਾਜ ਖੁਸ਼ੀਆਂ ਮਾਣੀਏ। ਹੋਈਆਂ ਭੁੱਲਾਂ ਦੀ ਖਿਮਾ, ਸਭ ਤੇ ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਭਾਈ ਨਾਮ ਰੂਪੀ ਧਨ ਬਖਸ਼ਣ। ਜਪੋ ਸਾਰੇ ਪ੍ਰੇਮ ਨਾਲ, ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ। ਨਾਨਕ ਨਾਮ ਧਿਆਈਐ, ਸਭਨਾ ਜੀਆਂ ਆਧਾਰ। ਵਾਹਿਗੁਰੂ, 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 ਵਾਹਿਗੁਰੂ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ। ਵਾਹਿਗੁਰੂ, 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 ਵਾਹਿਗੁਰੂ।